ਸਤਿ ਸ਼੍ਰੀ ਅਕਾਲ ਜੀ। ਦੋਸਤੋ, ਦੂਰ ਇੱਕ ਰਾਜਾ ਹੁੰਦਾ, ਪੁਰਾਣੇ ਸਮੇਂ ਵੇਲੇ ਇੱਕ ਦੇਸ਼ ਹੁੰਦਾ। ਉਹ ਦੇਸ਼, ਉਹ ਰਾਜਾ ਤੇ ਉਹਦੀ ਪਰਜਾ ਬੜੇ ਸੁਖੀ ਨੇ। ਕਿਸੇ ਨੂੰ ਕਿਸੇ ਤੋਂ ਵੀ ਕੋਈ ਸ਼ਿਕਾਇਤ ਨਹੀਂ ਹੈ। ਬੜਾ ਸੋਹਣਾ ਰਾਜ ਚੱਲ ਰਿਹਾ, ਖੁਸ਼ਹਾਲ ਹੈ। ਪਰ ਮਸਲਾ ਇਹ ਹੁੰਦਾ ਹੈ ਕਿ ਉਸ ਰਾਜ ਦੇ ਵਿੱਚ ਪਾਣੀ ਪੀਣ ਦੇ ਲਈ ਸਿਰਫ ਇੱਕੋ ਖੂਹ ਹੁੰਦਾ ਹੈ। ਇੱਕੋ ਖੂਹ ਜਿੱਥੋਂ ਪਰਜਾ ਵੀ ਪਾਣੀ ਪੀਂਦੀ ਹੈ ਅਤੇ ਰਾਜਾ, ਉਹਦੇ ਵਜ਼ੀਰ ਵੀ ਪਾਣੀ ਪੀਂਦੇ ਨੇ। ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਜਾਦੂਗਰਨੀ ਆਉਂਦੀ ਹੈ ਅਤੇ ਜਾਦੂਗਰਨੀ ਸ਼ਾਮ ਦੇ ਵੇਲੇ ਉਸ ਪਾਣੀ ਦੇ ਵਿੱਚ ਸੱਤ ਬੂੰਦਾਂ ਸੁੱਟਦੀ ਹੈ ਆਪ ਦੇ ਕੋਲ ਲਿਆਂਦੇ ਇੱਕ ਘੋਲ ਦੀਆਂ। ਜਾਦੂਗਰਨੀ ਨੂੰ ਇੰਜ ਕਰਦਿਆਂ ਵੇਖ ਇੱਕ ਬੰਦਾ ਉਹ ਤੋਂ ਪੁੱਛਦਾ ਹੈ ਕਿ ਇਹ ਤੂੰ ਕੀ ਕਰ ਰਹੀ ਹੈ? ਤਾਂ ਜਾਦੂਗਰਨੀ ਕਹਿੰਦੀ ਹੈ ਕਿ ਮੈਂ ਇਸ ਪਾਣੀ ਦੇ ਵਿੱਚ ਉਹ ਘੋਲ ਮਿਲਾ ਦਿੱਤਾ ਹੈ, ਉਹ ਪਦਾਰਥ ਮਿਲਾ ਦਿੱਤਾ ਹੈ ਕਿ ਕੱਲ੍ਹ ਤੋਂ ਜਿਹੜਾ ਵੀ ਇਸ ਪਾਣੀ ਨੂੰ ਪੀਏਗਾ ਨਾ, ਉਹ ਪਾਗਲ ਹੋ ਜਾਏਗਾ। ਬੰਦਾ ਸੁਣਦਾ, ਬੰਦਾ ਘਰ ਜਾਂਦਾ। ਸਵੇਰੇ ਸਾਰੇ ਲੋਕ ਉੱਠਦੇ ਨੇ, ਪਾਣੀ ਪੀਂਦੇ ਨੇ, ਪਾਣੀ ਪੀਂਦੇ ਜਾਂਦੇ ਨੇ, ਗੱਲ ਫੈਲਦੀ ਜਾਂਦੀ ਹੈ ਤੇ ਲੋਕ ਪਾਗਲ ਹੁੰਦੇ ਜਾਂਦੇ ਨੇ। ਗਲੀਆਂ ਦੇ ਵਿੱਚ ਚੀਕ ਚਿਹਾੜਾ, ਲੋਕ ਇਦਾਂ ਹੀ ਗੇੜੇ ਕੱਢ ਰਹੇ ਨੇ। ਸ਼ਾਮ ਤੱਕ ਸਾਰਾ ਸ਼ਹਿਰ ਪਾਗਲ ਹੋ ਜਾਂਦਾ ਹੈ। ਹੁਣ ਪਾਗਲਾਂ ਦੇ ਵਿੱਚ ਰਾਜੇ ਅਤੇ ਵਜ਼ੀਰ ਨੂੰ ਛੱਡ ਕੇ ਹਰ ਪਾਸੇ ਇੱਕੋ ਚਰਚਾ ਸੀ, ਕਿਉਂਕਿ ਰਾਜੇ ਤੇ ਵਜ਼ੀਰ ਨੇ ਹਜੇ ਇਹ ਪਾਣੀ ਨਹੀਂ ਸੀ ਪੀਤਾ। ਇੱਕੋ ਚਰਚਾ ਹੁੰਦੀ ਹੈ ਲੋਕਾਂ ਦੇ ਵਿੱਚ ਜਿਹੜੇ ਪਾਗਲ ਹੋ ਚੁੱਕੇ ਨੇ ਕਿ ਰਾਜਾ ਅਤੇ ਉਹਦਾ ਵਜ਼ੀਰ ਪਾਗਲ ਹੋ ਚੁੱਕਿਆ। ਰਾਜਾ ਅਤੇ ਉਹਦਾ ਵਜ਼ੀਰ ਹੁਣ ਗੱਦੀ ਤੇ ਰਹਿਣ ਦੇ ਲਾਇਕ ਨਹੀਂ, ਕਿਉਂਕਿ ਉਹ ਪਾਗਲ ਹੋ ਚੁੱਕੇ ਨੇ। ਕਿਉਂ? ਕਿਉਂਕਿ ਰਾਜੇ ਅਤੇ ਵਜ਼ੀਰ ਦਾ ਤੇ ਜਨਤਾ ਦਾ ਹੁਣ ਆਪਸ ਵਿੱਚ ਕੋਈ ਮੇਲ ਹੀ ਨਹੀਂ ਸੀ ਰਿਹਾ। ਰੌਲਾ ਪੈਂਦਾ, ਉਹਨੂੰ ਗੱਦੀਆਂ ਲਾਹੁਣ ਦੀਆਂ ਗੱਲਾਂ ਚੱਲਦੀਆਂ ਨੇ ਅਤੇ ਰਾਜਾ ਬੜੇ ਫਿਕਰ ਵਿੱਚ ਹੁੰਦਾ, ਆਪਣੇ ਮਹਿਲ ਵਿੱਚ ਬੈਠੇ ਆਪਣੇ ਵਜ਼ੀਰ ਨੂੰ ਪੁੱਛਦਾ ਹੈ ਕਿ ਦੱਸ ਭਾਈ, ਕੀ ਕਰੀਏ, ਇਹਦਾ ਹੱਲ ਕੀ ਹੈ? ਇਹ ਤਾਂ ਲੋਕ, ਇਹ ਤਾਂ ਪਾਗਲ ਲੋਕ ਹੁਣ ਆਪਾਂ ਨੂੰ ਗੱਦੀਓਂ ਲਾਹ ਕੇ ਹਟਣਗੇ। ਤਾਂ ਵਜ਼ੀਰ ਸੋਚ ਕੇ ਗੰਭੀਰ ਹੋ ਕੇ ਕਹਿੰਦਾ ਕਹਿੰਦਾ ਰਾਜਾ ਜੀ, ਹੱਲ ਤਾਂ ਹੈ, ਹੁਣ ਆਪਾਂ ਨੂੰ ਉਹੀ ਕਰਨਾ ਪਏਗਾ ਜੋ ਜਨਤਾ ਚਾਹੁੰਦੀ ਹੈ। ਰਾਜਾ ਉਹਨੂੰ ਪੁੱਛਦਾ ਕਿ ਆਖਰ ਕਰਨਾ ਕੀ ਪਏਗਾ? ਤਾਂ ਵਜ਼ੀਰ ਕੀ ਕਰਦਾ ਹੈ? ਉਹ ਸੋਨੇ ਦੇ ਦੋ ਪਿਆਲੇ ਲੈ ਕੇ ਆਉਂਦਾ। ਉਹ ਸੋਨੇ ਦੇ ਦੋ ਪਿਆਲੇ ਜਿਨ੍ਹਾਂ ਦੇ ਵਿੱਚ ਰਾਜਾ ਅਤੇ ਵਜ਼ੀਰ ਖੂਹ ਤੇ ਜਾਂਦੇ ਨੇ, ਸਾਰੀ ਜਨਤਾ ਦੇ ਸਾਹਮਣੇ ਹੱਥ ਵਿੱਚ ਪਿਆਲਿਆਂ ਨੂੰ ਫੜ ਕੇ ਖੂਹ ਤੇ ਜਾਂਦੇ ਨੇ ਅਤੇ ਉਸ ਖੂਹ ਚੋਂ ਭਰ ਕੇ ਪਾਣੀ ਪੀਂਦੇ ਨੇ ਜਿੱਥੋਂ ਸਾਰੀ ਜਨਤਾ ਪੀਂਦੀ ਹੈ।
ਰਾਜਾ ਤੇ ਉਹਦਾ ਵਜ਼ੀਰ ਪਾਣੀ ਪੀ ਚੁੱਕੇ ਸਨ। ਜਨਤਾ ਖੁਸ਼ ਸੀ, ਪਰਜਾ ਖੁਸ਼ ਸੀ ਅਤੇ ਮਸਲੇ ਦਾ ਹੱਲ ਹੋ ਚੁੱਕਿਆ ਸੀ। ਹੁਣ ਕੋਈ ਵੀ ਰਾਜੇ ਨੂੰ ਗੱਦੀਆਂ ਲਾਹੁਣ ਦੀ ਗੱਲ ਨਹੀਂ ਸੀ ਕਰ ਰਿਹਾ, ਕਿਉਂਕਿ ਹੁਣ ਰਾਜਾ ਵੀ ਆਪਣੀ ਜਨਤਾ ਵਰਗਾ ਹੋ ਗਿਆ ਸੀ। ਖਲੀਲ ਜਿਬਰਾਨ ਦੀ ਇਹ ਕਹਾਣੀ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ ਸਾਡੇ ਸਮਾਜ, ਸਾਡੇ ਜੋ ਸਾਡਾ ਰਾਜਨੀਤਿਕ ਤਾਣਾ ਬਾਣਾ ਉੱਤੇ ਪੂਰੀ ਤਰ੍ਹਾਂ ਢੁੱਕਦੀ ਹੈ? ਇਹਦੇ ਕਈ ਕੋਣ ਨੇ, ਤੁਸੀਂ ਇਸ ਕਹਾਣੀ ਨੂੰ ਕਈ ਕੋਣਾਂ ਤੋਂ ਸਮਝ ਸਕਦੇ ਹੋ। ਪਹਿਲਾ ਕੋਣ ਤਾਂ ਇਹ ਹੈ ਕਿ ਜੇਕਰ ਜਨਤਾ ਚਾਹੇ ਤਾਂ ਕੁਝ ਵੀ ਹੋ ਸਕਦਾ ਹੈ, ਅਤੇ ਦੂਜੀ ਗੱਲ ਇਹ ਹੈ ਕਿ ਜੇਕਰ ਜਨਤਾ ਪਾਗਲ ਹੋਵੇ ਨਾ, ਤਾਂ ਰਾਜਾ ਕਦੇ ਵੀ ਸਿਆਣਾ ਬਣ ਕੇ ਉਹਨਾਂ ਤੇ ਰਾਜ ਨਹੀਂ ਕਰ ਸਕਦਾ। ਉਸ ਨੂੰ ਉਹੀ ਕਰਨਾ ਪੈਣਾ ਹੈ ਜੋ ਉਹਦੀ ਜਨਤਾ ਚਾਹੁੰਦੀ ਹੈ। ਜੇਕਰ ਜਨਤਾ ਦੀ ਇਹ ਮੰਗ ਹੈ ਕਿ ਉਹਦਾ ਰਾਜਾ ਪਾਗਲ ਹੋਵੇ, ਤਾਂ ਰਾਜਾ ਨੂੰ ਪਾਗਲ ਬਣਨਾ ਪਏਗਾ ਜੇਕਰ ਉਸਨੇ ਰਾਜ ਕਰਨਾ ਹੈ। ਅੱਜ ਆਪਾਂ ਦੇਸ਼ ਨੂੰ ਵੇਖੀਏ, ਵੈਸੇ ਤਾਂ ਸੰਸਾਰ ਨੂੰ ਵੇਖੀਏ, ਵੈਸੇ ਤਾਂ ਆਪਾਂ ਟਰੰਪ ਸਾਹਿਬ ਨੂੰ ਵੀ ਵੇਖੀਏ, ਪਰ ਆਪਾਂ ਹੁਣ ਪੰਜਾਬੀ 'ਚ ਵੀਡੀਓ ਬਣਾ ਰਹੇ ਹਾਂ ਤਾਂ ਆਪਾਂ ਪੰਜਾਬ ਦੀ ਗੱਲ ਕਰਾਂਗੇ। ਜੇਕਰ ਆਪਾਂ ਪੰਜਾਬ ਨੂੰ ਵੇਖੀਏ ਤਾਂ ਕਿਤੇ ਨਾ ਕਿਤੇ ਇਹ ਗੱਲ ਬੜੇ ਸਿੱਧੇ ਰੂਪ ਦੇ ਵਿੱਚ ਸਾਨੂੰ ਸਮਝ ਆ ਸਕਦੀ ਹੈ। ਪੰਜਾਬੀ ਦੀ ਕਹਾਵਤ ਹੈ ਕਿ ਜਿਹੋ ਜਿਹੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ। ਰਾਜਾ ਹਮੇਸ਼ਾ ਵੈਸਾ ਹੀ ਹੋਏਗਾ ਜਿਹੋ ਜਿਹੀ ਉਸ ਦੀ ਪਰਜਾ ਹੋਏਗੀ। ਉਹ ਰਾਜ ਕਰਨ ਦੇ ਲਈ ਪਰਜਾ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਦੇ ਲਈ ਕਹਿ ਲਓ ਬਈ ਪ੍ਰਤੀਬੱਧ ਹੈ, ਅਤੇ ਇਹ ਜਨਤਾ ਦੇ ਉੱਤੇ ਨਿਰਭਰ ਕਰਦਾ ਕਿ ਉਹ ਆਪਣੇ ਰਾਜੇ ਤੋਂ ਮੰਗ ਕੀ ਰੱਖਦੀ ਹੈ। ਜੇਕਰ ਰਾਜਾ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕਰੇਗਾ, ਜੇਕਰ ਰਾਜਾ ਕੁਝ ਸੁਧਾਰਨ ਦੀ ਕੋਸ਼ਿਸ਼ ਕਰੇਗਾ, ਤਾਂ ਓਨਾ ਸਮਾਂ ਨਹੀਂ ਸੁਧਾਰ ਸਕਦਾ ਜਿੰਨਾ ਸਮਾਂ ਉਹਦੀ ਜਨਤਾ ਇਹ ਸੁਧਾਰ ਨਹੀਂ ਚਾਹੁੰਦੀ। ਦੂਜੇ ਪਾਸੇ ਗੱਲ ਇਹ ਹੈ ਕਿ ਜਿਹੋ ਜਿਹਾ ਰਾਜਾ ਉਹੋ ਜਿਹੀ ਪਰਜਾ। ਜੇਕਰ ਰਾਜਾ ਪਾਗਲ ਹੋਵੇ ਤਾਂ ਪਰਜਾ ਵੀ ਬਹੁਤੀ ਸਿਆਣੀ ਨਹੀਂ ਮੰਨੀ ਜਾ ਸਕਦੀ ਜਿਹੜੀ ਉਸ ਨੂੰ ਚੁਣ ਕੇ ਆਪਣਾ ਰਾਜਾ ਬਣਾਉਂਦੀ ਹੈ, ਖਾਸ ਕਰ ਲੋਕਤੰਤਰ ਦੇ ਵਿੱਚ। ਤੁਸੀਂ ਮੰਗਾਂ ਲਾਓ, ਅੱਜ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਹੈ, ਚਾਰੇ ਪਾਸੇ ਗੱਲਾਂ ਨੇ, ਭਾਖੜਾ ਡੈਮ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਇਹ ਜਾਣ ਕੇ ਕੀਤਾ ਗਿਆ, ਇਹ ਮੈਨ ਮੇਡ ਸੀ। ਖਸਤਾ ਸਾਡਾ ਜੋ ਢਾਂਚਾ ਹੈ, ਜੋ ਸਾਡਾ ਜਰਜਰ ਹੋ ਚੁੱਕਿਆ ਸਾਡਾ ਬਰਸਾਤੀ ਇਹੋ ਜਿਹੇ ਹੜ੍ਹ ਰੋਕਣ ਦੇ ਲਈ ਜੋ ਢਾਂਚਾ ਬਣਿਆ ਹੈ, ਜੋ ਡੈਮ ਬਣੇ ਨੇ, ਜੋ ਪੁਲਾਂ ਦੇ ਉੱਪਰ ਜੋ ਗੇਟ ਬਣੇ ਨੇ, ਉਹ ਸਾਰਾ ਕੁਝ ਅੱਜ ਟੁੱਟ ਰਹੇ ਨੇ, ਅੱਜ ਪਿੱਲਰ ਟੁੱਟ ਰਹੇ ਨੇ, ਅੱਜ ਪਾਣੀ ਦੇ ਵਹਾਅ ਦੇ ਨਾਲ ਉਹਨੂੰ ਰੋਕਣ ਵਾਲੇ ਉਹ ਰੋਕਾਂ ਟੁੱਟ ਰਹੀਆਂ ਨੇ।
ਪਰ ਹੈਰਾਨ ਆ ਕਿ ਆਪਾਂ ਸਭ ਨੂੰ ਲੱਗ ਰਿਹਾ ਕਿ ਯਾਰ ਵੀ ਇਹ ਤਾਂ ਕਦੇ ਅਸੀਂ ਸਰਕਾਰਾਂ ਤੋਂ ਮੰਗਿਆ ਹੀ ਨਹੀਂ ਸੀ ਕਿ ਸਾਡਾ ਢਾਂਚਾ ਚੰਗਾ ਹੋਵੇ, ਤੇ ਨਾ ਹੀ ਕਦੇ ਸਰਕਾਰਾਂ ਨੇ ਆਪਣੇ ਕਿਸੇ ਮੰਗ ਪੱਤਰ ਦੇ ਵਿੱਚ ਲਿਖਿਆ ਹੋਏਗਾ ਕਿ ਉਹ ਜਦੋਂ ਬਣਨਗੇ ਤਾਂ ਪੰਜਾਬ ਵਿੱਚ ਹੜ੍ਹਾਂ ਤੋਂ ਆਉਣ ਦੇ ਲਈ ਆਹ ਆਹ ਕੰਮ ਕੀਤੇ ਜਾਣਗੇ, ਜੇਕਰ ਉਹ ਬਣਨਗੇ ਤਾਂ ਆਹ ਆਹ ਚੀਜ਼ਾਂ ਕੀਤੀਆਂ ਜਾਣਗੀਆਂ। ਜਾਂ ਸਿਰਫ ਇੱਕ ਆਪਾਂ ਉਦਾਹਰਨ ਦੀ ਗੱਲ ਕਰਦੇ ਹਾਂ, ਸਾਡੀਆਂ ਮੰਗਾਂ ਕੀ ਸਨ, ਜਾਂ ਕਹਿ ਲਈਏ ਕਿ ਉਹਨਾਂ ਨੇ ਸਾਨੂੰ ਮੰਗਾਂ ਦਿੱਤੀਆਂ ਕੀ? ਤੁਹਾਨੂੰ ਜੀ ਮੁਫਤ ਬਿਜਲੀ ਦਿਆਂਗੇ, ਤੁਹਾਨੂੰ ਜੀ ਮੁਫਤ ਆਟਾ ਦਾਲ ਦਿਆਂਗੇ, ਤੁਹਾਨੂੰ ਜੀ ਮੁਫਤ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਵਾਂਗੇ, ਬੀਬੀਆਂ ਨੂੰ ਜੀ ਮੁਫਤ ਸਫ਼ਰ ਦਿਆਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਤੁਹਾਨੂੰ ਜੀ ਅਸੀਂ ਰਿਸ਼ਵਤ ਦਿਆਂਗੇ। ਅਤੇ ਆਪਾਂ ਉਸ ਰਿਸ਼ਵਤ ਨੂੰ ਕਬੂਲ ਕੀਤਾ ਅਤੇ ਉਹਨਾਂ ਨੂੰ ਗੱਦੀ ਤੇ ਬਿਠਾਇਆ। ਨਾ ਨਿੰਦੀਏ, ਨਾ ਨਿੰਦੀਏ ਆਪਾਂ ਕੱਲੀ ਇੱਕ ਪਾਰਟੀ ਨੂੰ ਜਿਹੜੀ ਇਹੋ ਜਿਹੇ ਵਾਅਦੇ ਕਰਕੇ ਸਰਕਾਰ ਵਿੱਚ ਆਉਂਦੀ ਹੈ ਤੇ ਪੰਜ ਸਾਲ ਤੁਹਾਨੂੰ ਲੁੱਟਦੀ ਹੈ। ਬੇਜ਼ਮੀਨਾਂ ਅੱਸੀ ਅੱਸੀ ਕਿੱਲੇ ਬਣਾ ਰਿਹਾ। ਫਿਰ ਗੱਲ ਕਰਦਾ, ਗਰੀਬ ਘਰਾਂ ਦੇ ਮੁੰਡੇ ਹੁਣ ਇੰਨੇ ਅਮੀਰ ਹੋ ਗਏ ਨੇ ਕਿ ਅਮੀਰ ਵੀ ਉਹਨਾਂ ਸਾਹਮਣੇ ਗਰੀਬ ਲੱਗਦੇ ਨੇ। ਇਹ ਕਿਉਂ ਹੋਇਆ? ਕਿਉਂਕਿ ਅਸੀਂ ਕੀਤਾ। ਅੱਜ ਅਸੀਂ ਸਰਕਾਰ ਨੂੰ ਇਹ ਸਵਾਲ ਕਿੱਦਾਂ ਕਰੀਏ ਕਿ ਸਰਕਾਰ ਜੀ, ਪੰਜਾਬ ਦੇ ਵਿੱਚ ਕੀ ਭਾਣਾ ਵਾਪਰ ਗਿਆ? ਤੁਸੀਂ ਪੰਜਾਬ ਦੇ ਨੁਮਾਇੰਦੇ ਹੋ, ਤੁਸੀਂ ਸੈਂਟਰ ਸਾਹਮਣੇ ਸਾਡੀਆਂ ਮੰਗਾਂ ਨੂੰ ਰੱਖਿਆ? ਤੁਸੀਂ ਪੰਜਾਬ ਦੇ ਵਿੱਚ ਜੋ ਨੁਕਸਾਨ ਹੋ ਰਿਹਾ ਇਹਦੇ ਲਈ ਕੀ ਤੁਸੀਂ ਸੈਂਟਰ ਦੇ ਸਾਹਮਣੇ ਆਵਾਜ਼ ਬੁਲੰਦ ਕੀਤੀ ਕਿ ਆਹ ਵੇਖੋ, ਸਾਨੂੰ ਸਾਡੇ ਹੱਕ ਦਿਓ, ਸਾਨੂੰ ਹੁਣ ਮੁਆਵਜ਼ਾ ਦਿਓ? ਸਾਨੂੰ ਮੁਆਵਜ਼ਾ ਮਿਲੇਗਾ ਵੀ ਜਾਂ ਨਹੀਂ? ਕਿਉਂ ਟੁੱਟੇ, ਕਿਉਂ ਟੁੱਟੇ ਉਹ ਗੇਟ? ਕਿਉਂ ਭਰਿਆ ਪੰਜਾਬ ਦੇ ਪਿੰਡਾਂ 'ਚ ਪਾਣੀ? ਅਤੇ ਜੇਕਰ ਭਰ ਗਿਆ ਤਾਂ ਬਾਅਦ ਦੇ ਵਿੱਚ ਕੀ ਹਮੇਸ਼ਾ ਦੀ ਤਰ੍ਹਾਂ ਲੋਕ ਹੀ ਲੋਕਾਂ ਦੀ ਬਾਂਹ ਫੜਨਗੇ, ਸਰਕਾਰ ਨਹੀਂ ਫੜੇਗੀ? ਨਹੀਂ, ਅਸੀਂ ਇਹ ਸਵਾਲ ਨਹੀਂ ਕਰ ਸਕਦੇ, ਅਸੀਂ ਇਹਦਾ ਹੱਕ ਹੀ ਨਹੀਂ ਰੱਖਦੇ, ਕਿਉਂਕਿ ਅਸੀਂ ਕਦੇ ਇਹ ਮੰਗੀਆਂ ਹੀ ਨਹੀਂ ਚੀਜ਼ਾਂ। ਅਸੀਂ ਕਦੇ ਭਵਿੱਖ ਦੀ ਮੰਗ ਹੀ ਨਹੀਂ ਰੱਖੀ ਆਪਣੀਆਂ ਸਰਕਾਰਾਂ ਤੋਂ। ਸਾਡੀ ਮੰਗ ਕੀ ਰਹਿੰਦੀ ਹੈ ਕਿ ਸਾਨੂੰ ਬੋਤਲ ਚਾਹੀਦੀ ਹੈ, ਸਾਨੂੰ ਹਜ਼ਾਰ ਰੁਪਈਆ ਚਾਹੀਦਾ ਤੇ ਸਾਨੂੰ ਮੁਫਤ ਸਫ਼ਰ ਚਾਹੀਦਾ, ਆਪਾਂ ਉਹਦੇ ਤੋਂ ਖੁਸ਼ ਹੋ ਜਾਂਦੇ ਹਾਂ। ਗੁਰਦਾਸ ਮਾਨ ਦਾ ਗਾਣਾ ਹੈ ਨਾ ਕਿ ਜੇ ਤੈਨੂੰ ਮੰਗਣਾ ਨਾ ਆਵੇ ਤਾਂ ਉਹ ਕੀ ਕਰੇ। ਸੱਚ ਮੁੱਚ ਸਾਨੂੰ ਮੰਗਣਾ ਹੀ ਨਹੀਂ ਆਉਂਦਾ ਅਤੇ ਲੀਡਰ ਇਹ ਗੱਲ ਜਾਣਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਤੋਂ ਦੇ ਦੇ ਵੀ ਨਹੀਂ ਹੋਣਾ। ਜੇਕਰ ਇਹ ਇੱਕ ਸਿਆਣੇ ਰਾਜੇ ਦੇ ਵਾਂਗ ਇਹ ਗੱਲ ਕਰਨਗੇ, ਅਸੀਂ ਤੁਹਾਡਾ ਬੜਾ ਭਵਿੱਖ ਸਵਾਰਾਂਗੇ, ਅਸੀਂ ਇੱਕ ਪੀੜ੍ਹੀ ਔਖੀ ਰਹੇਗੀ, ਦੋ ਪੀੜ੍ਹੀਆਂ ਤੁਹਾਡੀਆਂ ਸੱਤ ਅਗਲੀਆਂ ਸੌਖੀਆਂ ਕਰ ਦਿਆਂਗੇ, ਆਪਾਂ ਕੁਰਬਾਨੀ ਦਿਆਂਗੇ, ਤੁਸੀਂ ਵੀ ਆ ਜਿਓ। ਆਪਾਂ ਕਹਿਣਾ ਪਾਗਲ ਹੈ ਯਾਰ, ਕੁਰਬਾਨੀ ਦਿਆਂਗੇ, ਪ੍ਰਧਾਨਗੀ ਦੇ ਜੇ ਦੇਣੀ ਹੈ, ਕੋਈ ਚੇਅਰਮੈਨੀ ਦੇ, ਕੋਈ ਅਹੁਦਾ ਦੇ ਜੇ ਤੈਨੂੰ ਵੋਟਾਂ ਚਾਹੀਦੀਆਂ ਨੇ, ਕੁਰਬਾਨੀ ਤੇ ਕਿਹੜੀਆਂ ਗੱਲਾਂ ਕਰਦਾ?
ਜਨਤਾ ਪਾਗਲ ਹੋਵੇ ਤਾਂ ਉਹਦੇ ਤੇ ਰਾਜਾ ਪਾਗਲ ਬਣ ਕੇ ਰਾਜ ਕਰ ਸਕਦਾ। ਰਾਜਾ ਪਾਗਲ ਹੋਵੇ ਤਾਂ ਉਹਨੂੰ ਚੁਣਨ ਵਾਲੀ ਜਨਤਾ ਕਦੇ ਸਿਆਣੀ ਨਹੀਂ ਹੁੰਦੀ, ਜਿਹੜੀ ਉਸ ਨੂੰ ਗੱਦੀ ਤੇ ਬਿਠਾ ਕੇ ਰੱਖਦੀ ਹੈ। ਦੋਨੇ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਵੋਟਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਦੋਸਤੋ। ਪਿਛਲੇ ਪੰਜ ਸਾਲ, ਅਗਲੇ ਸਾਲ ਤੋਂ ਮੈਂ ਸੋਚਾਂ ਵੀ ਇਹ ਸਰਕਾਰ ਦੇ ਵੀ ਜੇ ਆਪਾਂ ਪੰਜ ਸਾਲ ਜਦੋਂ ਗੁਜ਼ਰਨ ਵਾਲੇ ਹੋਣਗੇ ਤਾਂ ਕਿਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਇਹਨਾਂ ਦੇ ਗੁਨਾਹ ਨਾ ਭੁੱਲ ਜਿਓ, ਅਤੇ ਇਹਨਾਂ ਦੇ ਗੁਨਾਹਾਂ ਨੂੰ ਯਾਦ ਰੱਖਦੇ ਆ ਕਿਤੇ ਪਿਛਲਿਆਂ ਦੇ ਗੁਨਾਹ ਨਾ ਭੁੱਲ ਜਿਓ, ਜਿਹੜੇ ਤੁਹਾਨੂੰ ਦੁਬਾਰਾ ਫਿਰ ਨਿੱਕੀ ਤੋਂ ਥੋੜੀ ਜਿਹੀ ਵੱਡੀ ਤੁਹਾਨੂੰ ਹਜ਼ਾਰ ਤੋਂ ਪੰਦਰਾਂ ਸੌ ਬੀਬੀਆਂ ਨੂੰ ਰੁਪਈਆ ਦੇਣ ਦੀ ਗੱਲ ਕਰਨਗੇ, ਤੁਹਾਡਾ ਕੁਝ ਹੋਰ ਮਾਫ ਕਰਨ ਦੀ ਗੱਲ ਕਰਨਗੇ। ਇਹ ਮਾਫੀਆਂ ਤੁਹਾਡੀ ਜੇਬ ਚੋਂ ਹੀ ਜਾਂਦੀਆਂ ਨੇ। ਅੱਜ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦੇ ਲਈ ਪੰਜਾਬ ਦੀ ਅਰਬਾਂ ਦੀ ਜ਼ਮੀਨ ਵੇਚਣ ਦੇ ਲਈ ਸਰਕਾਰ ਤਿਆਰੀ ਕਰ ਰਹੀ ਸੀ, ਮਸਾਂ ਰੁਕੀ ਹੈ। ਹੁਣ ਮੋਹਾਲੀ ਦੇ ਪਿੰਡਾਂ ਵੱਲ ਤਿਆਰੀ ਜਾਰੀ ਹੋ ਚੁੱਕੀ ਹੈ, ਕਿਉਂਕਿ ਤੁਹਾਨੂੰ ਮੁਫਤ ਦੀਆਂ ਚੀਜ਼ਾਂ ਚਾਹੀਦੀਆਂ, ਪਰ ਤੁਹਾਡੀ ਜੇਬ ਚੋਂ ਜਾਂਦੀਆਂ, ਤੁਹਾਡੀਆਂ ਹੀ ਜੁੱਤੀਆਂ ਤੁਹਾਡੇ ਹੀ ਸਿਰ ਮਾਰਦੇ ਨੇ। ਬਚੀਏ, ਜਾਗਰੂਕ ਹੋਈਏ। ਮੈਂ ਸਹਿਮਤ ਹਾਂ ਇਸ ਗੱਲ ਤੋਂ ਕਿ ਇੱਕ ਦਿਨ ਦੇ ਵਿੱਚ ਜਾਗਰੂਕ ਨਹੀਂ ਹੋਇਆ ਜਾ ਸਕਦਾ, ਪਰ ਘੱਟੋ ਘੱਟ ਆਪਾਂ ਜੋ ਇਹ ਗੱਲ ਕਰ ਰਹੇ ਹਾਂ, ਆਪਾਂ ਜੋ ਇਹ ਗੱਲ ਸੁਣ ਰਹੇ ਹਾਂ, ਤੁਸੀਂ ਜੋ ਇਸ ਮੰਚ ਦੇ ਉੱਤੇ ਬੈਠੇ ਗੱਲ ਸੁਣ ਰਹੇ ਹੋ, ਜੇਕਰ ਤੁਹਾਨੂੰ ਗੱਲ ਦੇ ਵਿੱਚ ਜ਼ਰਾ ਜਿੰਨਾ ਵੀ ਵਜ਼ਨ ਲੱਗਦਾ ਤਾਂ ਆਪਣੇ ਤੌਰ ਤੇ ਇਸ ਨੂੰ ਵਿਚਾਰੋ, ਇਸ ਨੂੰ ਵਿਚਾਰੋ, ਇਹਦੇ ਵਿੱਚ ਜੋ ਚੰਗੀ ਗੱਲ ਹੈ ਉਸ ਨੂੰ ਲਾਗੂ ਕਰੋ, ਜੋ ਬੁਰੀ ਹੈ ਉਸ ਨੂੰ ਕੱਢ ਦਿਓ। ਆਪਣੇ ਤੇ ਲਾਗੂ ਕਰੋ, ਆਪਣੇ ਪਰਿਵਾਰ ਤੇ ਲਾਗੂ ਕਰੋ। ਪਹਿਲਾਂ ਖੁਦ ਨੂੰ ਬਦਲੀਏ, ਫਿਰ ਆਪਣੇ ਆਲੇ ਦੁਆਲੇ ਨੂੰ ਬਦਲੀਏ, ਇਦਾਂ ਹੀ ਸਮਾਜ ਬਦਲ ਜਾਂਦਾ। ਕੋਸ਼ਿਸ਼ ਤਾਂ ਕਰੀਏ ਯਾਰ। ਸਾਡੀ ਧਰਤੀ ਸੋਨੇ ਦੀ ਚਿੜੀ ਹੈ, ਇਹੋ ਜਿਹੀ ਧਰਤੀ ਕਿਤੇ ਨਹੀਂ ਮਿਲਦੀ, ਇਹ ਜਿਹਾ ਮੌਸਮ ਕਿਤੇ ਨਹੀਂ ਮਿਲਦਾ। ਅਸੀਂ ਬਰਬਾਦ ਕਰ ਰਹੇ ਹਾਂ, ਅਸੀਂ ਬਰਬਾਦ ਕਰ ਰਹੇ ਹਾਂ। ਉਮੀਦ ਕਰਦਾ ਕਿ ਕੋਈ ਜਾਦੂਗਰਨੀ ਅੱਗੇ ਤੋਂ ਸਾਡੇ ਪਾਣੀ ਨੂੰ ਗੰਧਲਾ ਕਰਕੇ ਸਾਡੇ ਲੋਕਾਂ ਨੂੰ ਪਾਗਲ ਨਹੀਂ ਬਣਾ ਸਕੇਗੀ। ਉਮੀਦ ਕਰਦਾ ਕਿ ਇੱਥੇ ਚੰਗੀ ਸੋਚ ਵਾਲਾ ਰਾਜਾ ਰਾਜ ਕਰਨ ਦੇ ਲਈ ਜਨਤਾ ਵਾਂਗੂ ਪਾਗਲ ਨਾ ਬਣੇ। ਉਮੀਦ ਕਰਦਾ ਕਿ ਜਨਤਾ ਕਿਸੇ ਪਾਗਲ ਰਾਜੇ ਨੂੰ ਦੁਬਾਰਾ ਤੋਂ ਕਦੇ ਆਪਣਾ ਆਗੂ ਨਾ ਚੁਣੇ। ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਆਪਣੇ ਲੋਕਾਂ ਦੀ ਬਾਂਹ ਫੜੇ। ਅਰਦਾਸ ਕਰਦੇ ਹਾਂ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਦਾ ਆਪਣਾ ਵੀ ਭਲਾ ਹੋਵੇ। ਆਗਿਆ ਦਿਓ ਜੀ। ਸਤਿ ਸ੍ਰੀ ਅਕਾਲ।